ਅੱਜ ਤੱਕ ਆਪਾਂ ਪੜ੍ਹਦੇ ਸੁਣਦੇ ਆਏ ਹਾਂ ਕਿ ਜਦੋਂ ਅਨੰਦਪੁਰ ਸਾਹਿਬ ਨੂੰ ਘੇਰਾ ਪਿਆ ਤੇ ਕਿਲੇ ਦੇ ਅੰਦਰ ਰਸਤ ਪਾਣੀ ਖਤਮ ਹੋ ਗਿਆ ਤਾਂ ਭੁੱਖ ਤੇ ਤੋਹਾਰ ਮੰਨ ਕੇ ਚਾੜੀ ਸਿੰਘ ਗੁਰੂ ਸਾਹਿਬ ਨੂੰ ਬਿਦਾਵਾ ਦੇ ਕੇ ਅਧ ਵਿਚਕਾਰ ਛੱਡ ਕੇ ਆ ਗਏ ਪਰ ਅਸਲ ਵਿੱਚ ਤਾਂ ਸਦੀਆਂ ਤੋਂ ਬਿਦਾਵੇ ਦਾ ਕਲੰਕ ਸਹਿ ਰਿਹਾ ਮਾਝੇ ਦੇ 40 ਜੁਹਾਰੂ ਸਿੰਘਾਂ ਨੇ ਤਾਂ ਕਦੀ ਗੁਰੂ ਸਾਹਿਬ ਨੂੰ ਬਿਦਾਵਾ ਦਿੱਤਾ ਹੀ ਨਹੀਂ ਸੀ ਇਹ ਬਿਦਾਵਾ ਤਾਂ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਮੀਲਾਂ ਦੂਰ ਮਾਲਵੇ ਦੇ ਇਲਾਕੇ ਵਿੱਚ ਗੁਰੂ ਸਾਹਿਬ ਨੂੰ ਕਿਸੇ ਰਸੂਖਦਾਰ ਚੌਧਰੀ ਨੇ ਦਿੱਤਾ ਸੀ ਆਖਰ ਕੀ ਹੈ ਅਵੇ ਦੀ ਘਟਨਾ ਦਾ ਅਸਲੀ ਸੱਚ ਇਸ ਤੋਂ ਇਲਾਵਾ ਜਿੰਨਾ ਸ਼ਹਾਦਤਾਂ ਦੇ ਯਾਦ ਵਿੱਚ ਇੱਕ ਮਾਗ ਨੂੰ ਮੁਕਸਰ ਸਾਹਿਬ ਵਿੱਚ ਜੋੜ ਮੇਲਾ ਲੱਗਦਾ ਹੈ ਇਹ ਸ਼ਹਾਦਤਾਂ ਤਾਂ ਕਈ ਮਹੀਨੇ ਪਹਿਲਾਂ ਵਿਸਾਖ ਦੇ ਮਹੀਨੇ ਵਿੱਚ ਹੀ ਹੋ ਗਈਆਂ ਸਨ ਫਿਰ ਆਖਰੇ ਤਰੀਕਾਂ ਦਾ ਫੇਰ ਬਦਲ ਕਿਉਂ ਇਹ ਸਭ ਕੁਝ ਜਾਣਾਂਗੇ ਅੱਜ ਦੇ ਇਸ ਵੀਡੀਓ ਵਿੱਚ ਪਰ ਅੱਗੇ ਵਧਣ ਤੋਂ ਪਹਿਲਾਂ ਸਕਸੈਸ ਦਾ ਰਾ ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਦਿਓ ਦੁਨੀਆ ਦੇ ਕਿਸੇ ਵੀ ਖਿੱਤੇ ਵਿੱਚ ਜਦੋਂ ਇਤਿਹਾਸਕ ਰੀ ਦੀ ਗੱਲ ਚੱਲਦੀ ਹੈ ਤਾਂ ਇੱਕ ਨਿਯਮ ਜਿਹੜਾ ਹਰ ਇੱਕ ਖਿੱਤੇ ਵਿੱਚ ਮੰਨਿਆ ਜਾਂਦਾ ਹੈ ਕਿ ਜੇ ਨਵੀਨਤਮ ਖੋਜਾਂ ਦੇ ਆਧਾਰ ਤੇ ਕਿਤੇ ਵੀ ਲੋੜ ਪਵੇ ਤਾਂ ਪੁਰਾਣੇ ਤੈਅ ਕੀਤੇ ਗਏ ਲਿਖੇਗੇ ਇਤਿਹਾਸ ਵਿੱਚ ਸੋਧ ਕਰਨ ਦੇ ਦਰਵਾਜ਼ੇ ਹਮੇਸ਼ਾ ਖੁੱਲੇ ਰਹਿਣਗੇ ਹਾਲਾਂਕਿ 40 ਮੁਕਤੀਆਂ ਦਾ ਵਿਦਾਵਾ ਲਿਖਣ ਵਾਲਾ ਇਤਿਹਾਸ ਜੋ ਕਿ ਆਪਾਂ ਪੜ੍ਹ ਕੇ ਸਦੀਆਂ ਤੋਂ ਪੜਦੇ ਸੁਣਦੇ ਆਏ ਹਾਂ ਇੱਕੋ ਦਮ ਉਹਦੀ ਥਾਂ ਤੇ ਕੋਈ ਨਵੀਂ ਥਿਓਰੀ ਐਕਸੈਪਟ ਕਰ ਲੈਣਾ ਆਪਣੇ ਸਭ ਦੇ ਲਈ ਬੜਾ ਔਖਾ ਹੈ ਪਰ ਜਦੋਂ ਹੁਣ ਕੌਮ ਦੇ ਲਈ ਕੋਈ ਨਵੀਂ ਤੇ ਸਕਾਰਾਤਮਕ ਖੋਜ ਹੋਈ ਹੈ ਜਿਸ ਨੂੰ ਇੱਕ ਇੱਕ ਕਰਕੇ ਕੌਮ ਦੇ ਚੋਟੀ ਦੇ ਇਤਿਹਾਸਕਾਰ ਤੇ ਵਿਦਵਾਨ ਮਾਨਤਾ ਦਿੰਦੇ ਜਾ ਰਹੇ ਹਨ ਤਾਂ ਫਿਰ ਇਹ ਇਤਿਹਾਸ ਤੁਹਾਡੇ ਨਾਲ ਸਾਂਝਾ ਕਰਨਾ ਬਣਦਾ ਸੀ ਪਰ ਮੈਂ ਇੱਥੇ ਕਿਸੇ ਤੇ ਕੋਈ ਨਵੀਂ ਥਿਓਰੀ ਥੋਪਣ ਦੀ ਕੋਸ਼ਿਸ਼ ਨਹੀਂ ਕਰ ਰਿਹਾ ਸਾਰੇ ਇਤਿਹਾਸਿਕ ਤੱਥ ਫਰੋਲਣ ਤੋਂ ਬਾਅਦ ਤੇ ਕਿਹੜੇ-ਕਿਹੜੇ ਵਿਦਵਾਨ ਇਸ ਨਵੇਂ ਇਤਿਹਾਸ ਦੇ ਪੱਖ ਵਿੱਚ ਹਨ ਇਹ ਸਭ ਜਾਣਨ ਤੋਂ ਬਾਅਦ ਆਪਣੇ ਲਈ ਅੰਤਮ ਫੈਸਲਾ ਤੁਸੀਂ ਆਪ ਕਰਨਾ ਹੈ ਕਿ ਤੁਹਾਨੂੰ ਇਹ ਨਵਾਂ ਇਤਿਹਾਸ ਸਹੀ ਲੱਗਦਾ ਹੈ ਜਾਂ ਜੋ ਸਦੀਆਂ ਤੋਂ ਚੱਲਿਆ ਆ ਰਿਹਾ ਹੈ ਤੁਸੀਂ ਉਸ ਨੂੰ ਠੀਕ ਮੰਨੋਗੇ ਕਿਉਂਕਿ ਜਦੋਂ ਆਪਾਂ ਫੌਜੀਆਂ ਦੇ ਪਿੱਛੇ ਹਟਣ ਦੀ ਗੱਲ ਕਰਦੇ ਹਾਂ ਤਾਂ ਫਿਰ ਸਵਾਲ ਗੁਰੂ ਸਾਹਿਬ ਦੀ ਲੀਡਰਸ਼ਿਪ ਤੇ ਵੀ ਉੱਠਦਾ ਹੈ ਤੇ ਦਸ਼ਮੇਸ਼ ਪਾਸ਼ਾ ਵਰਗਾ ਸੂਝਵਾਨ ਜਰਨੈਲ ਸ਼ਾਇਦ ਹੀ ਦੁਨੀਆ ਤੇ ਦੂਸਰਾ ਕੋਈ ਹੋਇਆ ਹੋਣਾ ਬੇਦਾਵਾ ਦਾ ਜੋ ਪ੍ਰਾਚੀਨ ਇਤਿਹਾਸ ਪਰਚਲਿਤ ਹੈ ਜਿਸ ਨੂੰ ਆਪਾਂ ਥੋੜਾ ਜਿਹਾ ਵੀ ਧਿਆਨ ਨਾਲ ਵੇਖੀਏ ਤਾਂ ਇਹਦੇ ਵਿੱਚ ਦੋ ਵੱਡੇ ਲੂਪ ਹੋਲ ਨਜ਼ਰ ਆਉਂਦੇ ਹਨ ਅਨੰਦਪੁਰ ਸਾਹਿਬ ਨੂੰ ਚਾਰੇ ਪਾਸੇ ਲੱਖਾਂ ਦੀ ਮੁਗਲ ਤੇ ਪਹਾੜੀ ਫੌਜ ਨੇ ਜ਼ਬਰਦਸਤ ਘੇਰਾ ਪਾਇਆ ਹੋਇਆ ਹੈ ਤੇ ਜਿਉ 40 ਸਿੰਘ ਬੇਦਾਵਾ ਦੇ ਕੇ ਨਿਕਲੇ ਵੀ ਹੋਣਗੇ ਤਾਂ ਕਿ ਦੁਸ਼ਮਣ ਫੌਜ ਨੇ ਉਹਨਾਂ ਨੂੰ ਚੁੱਪਚਾਪ ਇੱਥੋਂ ਜਾਣ ਦਿੱਤਾ ਹੋਊਗਾ ਜੇ ਆਪਾਂ ਅੱਜ ਦੇ ਹਿਸਾਬ ਨਾਲ ਵੇਖੀਏ ਤਾਂ ਜਦੋਂ ਕਿਸੇ ਪੱਕੀ ਮੂਵਮੈਂਟ ਵਿੱਚੋਂ ਕੋਈ ਅਧਵਿਚਾਰਹੀ ਸਮਰਪਣ ਕਰ ਦਿੰਦਾ ਹੈ ਤਾਂ ਕਿ ਪੁਲਿਸ ਉਸਨੂੰ ਜਾਣ ਦਿੰਦੀ ਹੈ ਨਹੀਂ ਪੁਲਿਸ ਉਸਨੂੰ ਗ੍ਰਿਫਤਾਰ ਕਰਕੇ ਦੁਸ਼ਮੰਦਾਂ ਦਾ ਪੂਰਾ ਪੇਤ ਲੈਂਦੀ ਹੈ ਤੇ ਠੀਕ ਐਵੇਂ ਹੀ ਉਸ ਸਮੇਂ ਮੁਗਲ ਫੌਜ ਨੇ ਵੀ ਕੀਤਾ ਹੋਊਗਾ ਇਹਨਾਂ 40 ਸਿੰਘਾਂ ਨੂੰ ਗ੍ਰਿਫਤਾਰ ਕਰਕੇ ਬੇਅੰਤ ਤਸ਼ੱਦਦਾਂ ਢਾਈਆਂ ਹੋਣਗੀਆਂ ਕੁੱਟਮਾਰ ਕਰਕੇ ਘੜੀ ਦੇ ਅੰਦਰ ਦਾ ਪੂਰਾ ਪੇਤ ਲਿਆ ਹੋਊਗਾ ਕਿ ਅੰਦਰ ਕਿੰਨੇ ਲੋਕ ਹਨ ਉਹਨਾਂ ਕੋਲ ਕਿੰਨਾ ਕੁ ਰਾਸ਼ਨ ਹੈ ਤੇ ਕਿੰਨਾ ਕੁ ਅਸਲਾ ਹੈ ਕਿਉਂਕਿ ਦੁਸ਼ਮਨ ਨੂੰ ਵੀ ਪਤਾ ਸੀ ਕਿ ਪਿਛਲੇ 7-8 ਮਹੀਨੇ ਤੋਂ ਅਸੀਂ ਕੇਰਾਪਾਈ ਬੈਠੇ ਹਾਂ ਪਰ ਸਾਡੀ ਪੇਸ਼ ਨਹੀਂ ਜਾ ਰਹੀ ਉੱਤੋਂ ਲੱਖਾਂ ਦੀ ਫੌਜ ਦਾ ਭਾਰੀ ਖਰਚ ਵੀ ਸਿਰ ਤੇ ਪੈ ਰਿਹਾ ਹੈ ਤੇ ਸੁਭਾਵਕ ਜੀ ਗੱਲ ਹੈ ਕਿ ਜਿਹੜੇ ਭੁੱਖ ਤੋਂ ਡਰ ਕੇ ਵਿਦਾਵਾ ਦੇ ਕੇ ਆ ਗਏ ਉਹ ਤਸ਼ੱਦਦ ਤੇ ਮੌਤ ਦੇ ਡਰ ਤੋਂ ਮੁਖਬਰ ਬਣਨ ਲੱਗਿਆਂ ਵੀ ਧੀਰ ਨਹੀਂ ਲਾਉਣਗੇ ਅਗਲਾ ਪੁਆਇੰਟ ਜੋ ਹੋਰ ਵੀ ਹੈਰਾਨ ਕਰਨ ਵਾਲਾ ਹੈ ਕਿ ਚਲੋ ਇੱਕ ਵਾਰ ਦੇ ਲਈ ਮੰਨ ਲੈਨੇ ਹਾਂ ਕਿ 40 ਸਿੰਘ ਵਿਦਾਵਾ ਦੇ ਕੇ ਆਏ ਸਨ ਇਹ ਕਾਮੇ ਆਲਮਗਿਰੀ ਮੂਸਰੇ ਆਲਮਗਿਰੀ ਉਸ ਸਮੇਂ ਦਾ ਕਾਰੀ اخبار ਅਤੇ ਦਰਬਾਰੇ ਮੋਲਾ ਇਹ ਦੁਸ਼ਮਨ ਧਿਰ ਦੇ ਉਹ ਸਰੋਤ ਹਨ ਜਿਨ੍ਹਾਂ ਵਿੱਚ ਸਿੱਖਾਂ ਦੇ ਲਈ ਕੁੱਤੇ ਕਲੰਕੀ ਕਾਲੇ ਮੂੰਹ ਵਾਲੇ ਯਾਨੀ ਕਿ ਦੁਸ਼ਮਨ ਮੰਨ ਕੇ ਜਿੰਨੇ ਹੋ ਸਕੇ અપਮਾਨਜਨਕ ਸ਼ਬਦਾਂ ਦੀ ਵਰਤੋਂ ਕੀਤੀ ਗਈ ਹੈ ਪਰ ਨਾਲ ਹੀ ਕਿਉਂਕਿ ਇਹ ਲੇਖਾ ਜੋਖਾ ਰੱਖਣ ਦੇ ਸਰਕਾਰੀ ਰਿਕਾਰਡ ਸਨ ਇਹਨਾਂ ਵਿੱਚ ਡੇ ਬਾਈ ਡੇ ਇੱਕ ਇੱਕ ਦਿਨ ਦਾ ਇੱਕ ਇੱਕ ਛੋਟੀ ਛੋਟੀ ਘਟਨਾ ਦਾ ਸਾਨੂੰ ਤਰੀਕਬੱਧ ਜ਼ਿਕਰ ਮਿਲਦਾ ਹੈ ਪਰ ਹੈਰਾਨੀ ਦੀ ਗੱਲ ਹੈ ਕਿ ਇਹਨਾਂ ਚੋਂ ਕਿਸੇ ਇੱਕ ਵੀ ਸਰੋਤ ਵਿੱਚ ਵਿਦਾਵਾ ਦੇ ਕੇ ਆਏ ਇਹਨਾਂ ਸਿੰਘਾਂ ਦਾ ਜ਼ਿਕਰ ਨਹੀਂ ਮਿਲਦਾ ਜਦਕਿ ਹੋਣਾ ਤਾਂ ਇਹ ਚਾਹੀਦਾ ਸੀ ਕਿ ਜਿਹੜੇ ਪਹਾੜੀ ਰਾਜੇ ਮੁੱਦਤਾਂ ਤੋਂ ਅੱਡੀ ਚੋਟੀ ਦਾ ਜ਼ੋਰ ਲਾ ਕੇ ਗੁਰੂ ਘਰ ਦਾ ਵਾਲ ਵੀ ਵਿੰਗਾ ਨਹੀਂ ਕਰ ਸਕੇ ਇਹ 40 ਸਿੱਖਾਂ ਦਾ ਗੁਰੂ ਘਰ ਤੋਂ ਟੁੱਟ ਕੇ ਹੋਣਾ ਕੋਈ ਛੋਟੀ ਮੋਟੀ ਗੱਲ ਨਹੀਂ ਸੀ ਇਸ ਘਟਨਾ ਨੂੰ ਤਾਂ ਉਚੇਚੇ ਦੌਰ ਤੇ ਸਰਕਾਰੀ ਰਿਕਾਰਡ ਵਿੱਚ ਦਰਜ ਕੀਤਾ ਜਾਣਾ ਸੀ ਤੇ ਮਿਰਚ ਮਸਾਲਾ ਲਾ ਕੇ ਵਧਾ ਚੜਾ ਕੇ ਚਿੱਠੀਆਂ ਦੇ ਰਾਹੀਂ ਔਰੰਗਜ਼ੇਬ ਨੂੰ ਖੁਸ਼ ਕਰਨ ਲਈ ਉਹਦੇ ਸਾਹਮਣੇ ਪੇਸ਼ ਕੀਤਾ ਜਾਂਦਾ ਪਰ ਬਾਈ ਪਹਾੜੀ ਰਾਜਿਆਂ ਦੇ ਦਰਬਾਰ ਮੁਗਲ ਫੌਜ ਦਾ ਰਿਕਾਰਡ ਜਾਂ ਫਿਰ ਔਰੰਗਜ਼ੇਬ ਦੇ ਦਰਬਾਰ ਦਾ ਸਰਕਾਰੀ ਰਿਕਾਰਡ ਕਿਸੇ ਇੱਕ ਵੀ ਸਰੋਤ ਵਿੱਚ ਇਸ ਬੇਦਾਵੇ ਦੀ ਗੱਲ ਦਾ ਜ਼ਿਕਰ ਨਹੀਂ ਮਿਲਦਾ ਪਰ ਜੇ ਇਹ ਇਤਿਹਾਸ ਸਹੀ ਨਹੀਂ ਹੈ ਤਾਂ ਨਵੀਨਤਮ ਖੋਜਾਂ ਦੇ ਆਧਾਰ ਤੇ ਅਸਲ ਇਤਿਹਾਸ ਹੈ ਕਿ ਜਦੋਂ ਗੁਰੂ ਸਾਹਿਬ ਅਨੰਦਪੁਰ ਸਾਹਿਬ ਦਾ ਕਿਲਾ ਛੱਡਦੇ ਹਨ ਉਸ ਤੋਂ ਬਾਅਦ ਸਰਸਾ ਦੇ ਕੰਡੇ ਤੇ ਜੰਗ ਤੇ ਪਰਿਵਾਰ ਵਿਛੋੜਾ ਤੇ ਫਿਰ ਚਮਕੌਰ ਦੀ ਜੰਗ ਤੋਂ ਬਾਅਦ ਗੁਰੂ ਸਾਹਿਬ ਮਾਚੀਵਾੜੇ ਦੇ ਜੰਗਲਾਂ ਤੋਂ ਹੁੰਦੇ ਹੋਏ ਪਹੁੰਚਦੇ ਹਨ ਦੀਨਾ ਕੰਗੜ ਜਿੱਥੇ ਭਾਈ ਦੇਸਾ ਸਿੰਘ ਜੀ ਦੇ ਚਬਾਰੇ 'ਚ ਬੈਠ ਕੇ ਗੁਰੂ ਸਾਹਿਬ ਜਫਰਨਾਮਾ ਲਿਖਦੇ ਹਨ ਤੇ ਜਦੋਂ ਗੁਰੂ ਸਾਹਿਬ ਅ ਦੀਨਾ ਕੰਗੜ ਦੇ ਇਲਾਕੇ ਵਿੱਚ ਵਿਚਰ ਰਹੇ ਹਨ ਠੀਕ ਉਸੇ ਸਮੇ ਮਾਜੇ ਦੀ ਧਰਤੀ ਦੇ ਵੀ ਇੱਕ ਵਰਤਾਰਾ ਵਾਪਰ ਰਿਹਾ ਹੈ ਮਾਤਾ ਭਾਗੌਰ ਜੀ ਯਾਨੀ ਕਿ ਮਈ ਭਾਗੋ ਦਾ ਨਾਮ ਤਾਂ ਆਪਾਂ ਸਭ ਇਸੇ ਦੌਰਾਨ ਹੀ ਮਈ ਭਾਗੋ ਦੇ ਸੋਹਰਾ ਸਾਹਿਬ ਸਰਦਾਰ ਦੇਸ ਰਾਜ ਵੜੈਛ ਦੀ ਮੌਤ ਹੁੰਦੀ ਹੈ ਪੱਟੀ ਪਿੰਡ ਵਿੱਚ ਵੱਸਦਾ ਮਈ ਭਾਗੋ ਦਾ ਸੋਹਰਾ ਪਰਿਵਾਰ ਇਲਾਕੇ ਵਿੱਚ ਮੰਨਿਆ ਪਰਮੰਨਿਆ ਬੜਾਈ ਅਮੀਰ ਤੇ ਰਸੂਖਦਾਰ ਪਰਿਵਾਰ ਸੀ ਸੋ ਦੇਸ ਰਾਜ ਵੜੈਛ ਦੇ ਭੋਗ ਦੇ ਮੌਕੇ ਤੇ ਸਿੱਖ ਸੰਗਤ ਦਾ ਇੱਕ ਬੜਾ ਵੱਡਾ ਇਕੱਠ ਹੁੰਦਾ ਹੈ ਸੰਭਾਵਕ ਜੀ ਗੱਲ ਹੈ ਕਿ ਇੱਥੇ ਚੰਬਾਲ ਪਿੰਡ ਤੋਂ ਮਈ ਭਾਗੋ ਦਾ ਪੇਕਾ ਪਰਿਵਾਰ ਵੀ ਪਹੁੰਚਿਆ ਹੈ ਇਹ ਵੀ ਬੜਾ ਅਮੀਰ ਘਰਾਣਾ ਹੈ ਮਈ ਭਾਗੋ ਦਾ ਭਰਾ ਸਰਦਾਰ ਭਾਗ ਸਿੰਘ ਇਲਾਕੇ ਦਾ ਚੌਧਰੀ ਹੈ ਤੇ ਉਹਦੀ ਲਾਹੌਰ ਦਰਬਾਰ ਨਾਲ ਸਿੱਧੀ ਗੱਲਬਾਤ ਹੈ ਉੱਥੇ ਭੋਗ ਤੇ ਫਿਰ ਚਰਚਾ ਛਿੜਦੀ ਹੈ ਕਿ ਗੁਰੂ ਸਾਹਿਬ ਨਾਲ ਇੰਨਾ ਕੁਝ ਵਾਪਰ ਗਿਆ ਤੇ ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ ਅਸੀਂ ਘਰਾਂ ਵਿੱਚ ਆਰਾਮ ਫਰਮਾਉਂਦੇ ਰਹਿ ਗਏ ਘੱਟੋ ਘੱਟ ਆਪਾਂ ਨੂੰ ਗੁਰੂ ਸਾਹਿਬ ਨੂੰ ਮਿਲਣ ਤਾਂ ਜਾਣਾ ਚਾਹੀਦਾ ਹੈ ਇਸ ਤੋਂ ਬਾਅਦ ਸੰਗਤਾਂ ਦਾ ਇੱਕ ਜਥਾ ਗੁਰੂ ਸਾਹਿਬ ਨੂੰ ਮਿਲਣ ਲਈ ਰਵਾਨਾ ਹੁੰਦਾ ਹੈ ਹੁਣ ਇਸ ਜਥੇ ਵਿੱਚ ਕੌਣ-ਕੌਣ ਹਨ ਮਾਤਾ ਪਾਕੌਰ ਜੀ ਤੇ ਉਹਨਾਂ ਦੇ ਦੋਵੇਂ ਭਰਾ ਚੌਧਰੀ ਭਾਗ ਸਿੰਘ ਤੇ ਛੋਟਾ ਭਰਾ ਦਿਲਬਾਖ ਸਿੰਘ ਮਾਈ ਭਾਗੋ ਦੇ ਘਰ ਵਾਲੇ ਸਰਦਾਰ ਨਿਹੰਗ ਸਿੰਘ ਵੜੈਚ ਤੇ ਮਾਈ ਭਾਗੋ ਦਾ ਦਿਓਰ ਸਰਦਾਰ ਸੁਲਤਾਨ ਸਿੰਘ ਵੜੈਚ ਇਸ ਤੋਂ ਇਲਾਵਾ ਸ਼ਹੀਦ ਭਾਈ ਮਨੀ ਸਿੰਘ ਜੀ ਦਾ ਚਾਚੇ ਦਾ ਪੁੱਤਰ ਸਰਦਾਰ ਰਾਏ ਸਿੰਘ ਤੇ ਉਹਨਾਂ ਦਾ ਭਤੀਜਾ ਸਰਦਾਰ ਮਾਹ ਸਿੰਘ ਨਾਲ ਹੀ ਮਈ ਭਾਗੋ ਦੇ ਪੇਕੇ ਪਿੰਡ ਚੰਬਾਲ ਦੇ ਤੇ ਸੋਹਰੇ ਪਿੰਡ ਪੱਟੀ ਦੇ ਵੀ ਕੁਝ ਸਿੱਖ ਯਾਨੀ ਕਿ ਕੁੱਲ 41 ਜਣੇ ਇਸ ਜੱਥੇ ਵਿੱਚ ਸ਼ਾਮਲ ਹਨ ਇਹ ਜੱਥਾ ਆਪਣਾ ਪਹਿਲਾ بڑا ਜੀਰੇ ਲੌਂਦਾ ਹੈ ਉੱਥੇ ਇਹਨਾਂ ਨੂੰ ਪਤਾ ਲੱਗਦਾ ਹੈ ਕਿ ਗੁਰੂ ਸਾਹਿਬ ਕਪੂਰੇ ਚੌਧਰੀ ਦੇ ਇਲਾਕੇ ਤੋਂ ਹੁੰਦੇ ਹੋਏ ਲੱਕੀ ਜੰਗਲਵਲ ਅੱਗੇ ਵਧ ਰਹੇ ਹਨ ਉਸ ਇਲਾਕੇ ਵੱਲ ਗੁਰੂ ਸਾਹਿਬ ਇਸ ਲਈ ਜਾ ਰਹੇ ਸਨ ਕਿਉਂਕਿ ਇਹ ਇਲਾਕਾ ਮਲਤਾਨ ਸੂਬੇ ਦੇ ਅਧੀਨ ਆਉਂਦਾ ਸੀ ਮਲਤਾਨ ਦੇ ਗਵਰਨਰ ਦਾ ਸੁਪਾਸ ਸਰਹੰਦ ਵਜੀਰ ਖਾਨ ਨਾਲ ਇੱਟ ਕੁੱਤੇ ਦਾ ਵੈਰ ਸੀ ਵਜੀਰ ਖਾਨ ਚਾਹ ਕੇ ਵੀ ਉੱਥੇ ਕੁਝ ਨਹੀਂ ਸੀ ਕਰ ਸਕਦਾ ਉੱਥੋਂ ਦੇ ਲੋਕਲ ਚੌਧਰੀ ਨੂੰ ਵਜੀਰ ਖਾਨ ਦੀ ਚਿੱਠੀ ਵੀ ਮਿਲਦੀ ਹੈ ਤਾਂ ਉਹ ਅੱਗੇਉਂ ਜਵਾਬ ਦਿੰਦਾ ਹੈ ਕਿ ਭੁੱਲ ਕੇ ਵੀ ਇੱਧਰ ਨੂੰ ਮੂੰਹ ਨਾ ਕਰੀ ਜੇ ਚੰਗੀ ਚਾਉਣਾ ਹੈ ਤਾਂ ਜਦੋਂ ਆਪਾਂ ਕੋਟਕਪੂਰੇ ਤੋਂ ਮੁਕਸਰ ਸਾਹਿਬ ਵੱਲ ਜਾਂਦੇ ਹਾਂ ਤਾਂ ਰਸਤੇ ਵਿੱਚ ਦੋ ਪਿੰਡ ਆਉਂਦੇ ਹਨ ਰੂਪਿਆਣਾ ਤੇ ਰਾਮਿਆਣਾ ਇਸੇ ਤਾਂ ਤੇ ਹੀ ਸੰਗਤਾਂ ਦਾ ਜੱਥਾ ਗੁਰੂ ਸਾਹਿਬ ਨੂੰ ਮਿਲਦਾ ਹੈ ਸੰਗਤਾਂ ਲਈ ਚਾਦਰ ਵਿਛਾ ਦਿੱਤੀ ਜਾਂਦੀ ਹੈ ਤੇ ਗੁਰੂ ਸਾਹਿਬ ਲਈ ਚੰਦੂਆ ਸਾਹਿਬ ਸ਼ਿਸ਼ੋਭਿਤ ਕਰ ਦਿੱਤਾ ਜਾਂਦਾ ਹੈ ਤੇ ਫੇ ਫਿਰ ਵਿਚਾਰ ਚਰਚਾ ਆਰੰਭ ਹੁੰਦੀ ਹੈ ਚਰਚਾ ਚਲਦਿਆਂ ਚਲਦਿਆਂ ਮਾਈ ਭਾਗੋ ਦਾ ਭਰਾ ਸਰਦਾਰ ਭਾਗ ਸਿੰਘ ਜੋ ਕਿ ਇਲਾਕੇ ਦਾ ਚੌਧਰੀ ਸੀ ਉਹ ਕਹਿੰਦਾ ਹੈ ਕਿ ਗੁਰੂ ਸਾਹਿਬ ਮਾਤਾ ਜੀ ਸ਼ਹੀਦ ਹੋ ਗਏ ਚਾਰੇ ਸਾਹਿਬ ਜੱਦੇ ਵੀ ਸ਼ਹੀਦ ਹੋ ਗਏ ਅਨੰਦਪੁਰ ਸਾਹਿਬ ਛੱਡਣਾ ਪੈ ਗਿਆ ਸਾਡਾ ਸਾਰਾ ਇਤਿਹਾਸਿਕ ਖਜ਼ਾਨਾ ਸਰਸਾ ਵਿੱਚ ਰੁੜ ਗਿਆ ਹੁਣ ਸਾਡੇ ਕੋਲ ਸਿਰਫ ਤੁਸੀਂ ਬਚੇ ਹੋ ਜੇ ਕੱਲ ਨੂੰ ਤੁਹਾਨੂੰ ਵੀ ਕੁਝ ਹੋ ਗਿਆ ਤਾਂ ਅਸੀਂ ਕਿੱਧਰ ਜਾਵਾਂਗੇ ਅਸੀਂ ਚਾਹੁੰਦੇ ਹਾਂ ਕਿ ਸਾਡਾ ਗੁਰੂ ਸਾਡੇ ਕੋਲ ਰਵੇ ਤੁਸੀਂ ਇਹ ਯੋਧੇ ਦਾ ਜੀਵਨ ਤਿਆਗ ਕੇ ਇੱਕ ਸੰਤ ਦੀ ਤਰ੍ਹਾਂ ਗੱਦੀ ਤੇ ਵਿਰਾਜਮਾਨ ਹੋਵੋ ਮੇਰੀ ਲਾਹੌਰ ਦਰਬਾਰ ਵਿੱਚ ਪੂਰੀ ਗੱਲਬਾਤ ਹੈ ਅਸੀਂ ਲਾਹੌਰ ਦਰਬਾਰ ਦੇ ਰਾਹੀਂ ਔਰੰਗਜ਼ੇਬ ਨਾਲ ਤੁਹਾਡੀ ਸੁਲਾਹ ਕਰਵਾ ਦਿੰਨੇ ਹਾਂ ਇਹ ਗੱਲ ਸੁਣ ਕੇ ਦਸ਼ਮੇਸ਼ ਪਾਸ਼ਾ ਇੱਕਦਮ ਸ਼ਾਂਤ ਹੋ ਗਏ ਗੁਰੂ ਸਾਹਿਬ ਨੇ ਆਪਣੇ ਨੇਤਰ ਬੰਦ ਕਰ ਲਏ ਭਾਗ ਸਿੰਘ ਨੇ ਦੁਬਾਰਾ ਪੁੱਛਿਆ ਗੁਰੂ ਸਾਹਿਬ ਤੁਸੀਂ ਕੋਈ ਜਵਾਬ ਨਹੀਂ ਦਿੱਤਾ ਤਦ ਗੁਰੂ ਸਾਹਿਬ ਆਪਣੇ ਨੇਤਰ ਖੋਲਦੇ ਹਨ ਉਹਨਾਂ ਦੇ ਚਿਹਰੇ ਤੇ ਵੀਰ ਰਸ ਚਲ ਕਰ ਰਿਹਾ ਹੈ ਹਾਵ ਭਾਵ ਇੱਕਦਮ ਬਦਲ ਚੁੱਕੇ ਹਨ ਗੁਰੂ ਸਾਹਿਬ ਫਰਮਾਉਂਦੇ ਹਨ ਕਿ ਸਿੱਖ ਦਾ ਕੰਮ ਉਪਦੇਸ਼ ਲੈਣਾ ਹੈ ਜਾਂ ਦੇਣਾ ਜਦੋਂ ਪੰਜਵੇਂ ਪਾਤਸ਼ਾਹ ਤਤਿ ਤਵੀ ਤੇ ਬਿਠਾ ਕੇ ਸ਼ਹੀਦ ਕਰ ਦਿੱਤੇ ਗਏ ਉਦੋਂ ਤੁਸੀਂ ਸਮਝੌਤਾ ਕਰਾਉਣ ਵਾਲੇ ਕਿੱਥੇ ਗਏ ਸੀ ਜਦੋਂ ਨੌਵੇਂ ਪਾਤਸ਼ਾਹ ਨੂੰ ਦਿੱਲੀ ਵਿੱਚ ਸ਼ਹੀਦ ਕੀਤਾ ਗਿਆ ਉਦੋਂ ਤੁਹਾਨੂੰ ਸੁਲਾ ਘਰਉਣ ਦਾ ਚੇਤਾ ਨਹੀਂ ਆਇਆ ਜਦੋਂ ਅਨੰਦਪੁਰ ਸਾਹਿਬ ਵਿੱਚ ਸਿੰਘ ਭੁੱਖ ਪਿਆਸ ਨਾਲ ਜੂਜਦੇ ਰਹੇ ਉਦੋਂ ਤੁਸੀਂ ਸਮਝੌਤਾ ਕਰਾਉਣ ਵਾਲੇ ਕਿੱਥੇ ਗਏ ਸੀ ਜਦੋਂ ਕੋਰ ਸਰਹੰਦ ਤੇ ਸਰਸਾ ਦੇ ਕੰਡੇ ਸ਼ਹਾਦਤਾਂ ਹੋਈਆਂ ਉਦੋਂ ਤੁਸੀਂ ਸਮਝੋਤਾ ਕਰਨ ਕਿਉਂ ਨਹੀਂ ਆਏ ਜਿਹੜੇ ਨੀਚ ਆਪਣੇ ਧਰਮ ਦੀਆਂ ਕਸਮਾਂ ਖਾ ਕੇ ਮੁੱਕਰ ਗਏ ਉਹਨਾਂ ਨਾਲ ਕੀ ਸਮਝੋਤਾ ਕਰਨਾ ਹੁਣ ਤਾਂ ਇਹ ਜਿਹੜੀ ਤੇਗ ਮਿਆਂਨ ਚੋਂ ਨਿਕਲੀ ਹੈ ਉਹ ਮੈਦਾਨ ਫਤਿਹ ਕਰਕੇ ਹੀ ਮਿਆਂਨ ਵਿੱਚ ਵਾਪਸ ਪਾਉਂਗੀ ਭਗਤ ਸਿੰਘ ਬੜਾ ਹੀ ਰਸੂਖਦਾਰ ਬੰਦਾ ਸੀ ਤੇ ਐਨੀ ਸੰਗਤ ਦੇ ਸਾਹਮਣੇ ਇਹ ਜਵਾਬ ਸੁਣ ਕੇ ਉਸ ਨੂੰ ਆਪਣੀ ਬੇਇੱਜ਼ਤੀ ਮਹਿਸੂਸ ਹੋਈ ਤਲਖਿਚ ਆ ਕੇ ਗੁਰੂ ਸਾਹਿਬ ਨੂੰ ਕਹਿਣ ਲੱਗਾ ਕਿ ਸਮੇਂ ਦੀ ਮੰਗ ਹੈ ਕਿ ਆਪਾਂ ਹਕੂਮਤ ਦੇ ਨਾਲ ਸੁਲ੍ਹਾ ਕਰਕੇ ਰਹੀਏ ਤੇ ਜੇ ਤੁਸੀਂ ਸਾਡੀ ਗੱਲ ਨਹੀਂ ਮੰਨਣੀ ਤਾਂ ਫਿਰ ਆਪਣੀ ਨਿਭ ਨਹੀਂ ਸਕਦੀ ਗੁਰੂ ਜੀ ਫਰਮਾਏ ਕਿ ਜੇ ਨਹੀਂ ਨਿਭ ਸਕਦੀ ਤਾਂ ਫਿਰ ਲਿਖ ਕੇ ਦੇ ਦਿਓ ਜ਼ਿਕਰ ਮਿਲਦਾ ਹੈ ਕਿ ਭਾਈ ਮਾਨ ਸਿੰਘ ਨਿਸ਼ਾਨਚੀ ਕਲਮ ਕਾਗਜ਼ ਲੈ ਕੇ ਆਏ ਤੇ ਵਿਦਾਵਾ ਲਿਖਿਆ ਗਿਆ ਕਿ ਅੱਜ ਤੋਂ ਤੁਸੀਂ ਸਾਡੇ ਗੁਰੂ ਨਹੀਂ ਤੇ ਅਸੀਂ ਤੁਹਾਡੇ ਸਿੱਖ ਨਹੀਂ ਤੇ ਗਿਆਨੀ ਪਿੰਦਰਪਾਲ ਸਿੰਘ ਜੀ ਦੱਸਦੇ ਹਨ ਕਿ 40 ਨਹੀਂ ਇਸ ਬੇਦਾਵੇ ਤੇ ਸਿਰਫ 4 ਜਾਂ 5 ਬੰਦਿਆਂ ਦੇ ਹੀ ਦਸਤਕਤ ਕਰਨ ਦੀ ਗੱਲ ਸਾਹਮਣੇ ਆਉਂਦੀ ਹੈ ਇੱਕ ਤਾਂ ਭਗਤ ਸਿੰਘ ਆਪ ਹੀ ਸੀ ਇਸ ਤੋਂ ਇਲਾਵਾ ਕਰਬਾਰਾ ਸਿੰਘ ਦਿਲਬਾਗ ਸਿੰਘ ਤੇ ਗੰਡਾ ਸਿੰਘ ਜਦੋਂ ਹਜੇ ਗੱਲਬਾਤ ਚੱਲ ਹੀ ਰਹੀ ਸੀ ਉਹਨੇ ਚਿਰ ਵਿੱਚ ਟਾਂਗੂ ਸਿੰਘ ਆ ਗਿਆ ਟਾਂਗੂ ਕਿਹਾ ਜਾਂਦਾ ਹੈ ਉਹ ਸਿਪਾਈ ਨੂੰ ਜੋ ਉੱਚੇ ਦਰਖਤ ਤੇ ਚੜ ਕੇ ਚਾਰੇ ਪਾਸੇ ਦੁਸ਼ਮਨ ਤੇ ਨਿਗਾਹ ਰੱਖਦਾ ਹੈ ਉਹਨੇ ਸੂਚਨਾ ਦਿੱਤੀ ਕਿ ਵਜ਼ੀਰ ਖਾਨ ਦੀ ਅਗਵਾਈ ਵਿੱਚ ਲਗਭਗ 8000 ਦੀ ਫੌਜ ਤੇਜ਼ੀ ਨਾਲ ਇਧਰ ਨੂੰ ਵੱਧਦੀ ਆ ਰਹੀ ਹੈ ਖਬਰ ਮਿਲਦੇ ਹੀ ਗੁਰੂ ਸਾਹਿਬ ਉਹ ਵਿਦਾਵੇ ਦੇ ਖਤ ਨੂੰ ਆਪਣੇ ਕਮਰਕੱਸੇ ਵਿੱਚ ਰੱਖ ਕੇ ਆਪਣੇ ਸਿੰਘਾਂ ਸਮੇਤ ਝਟਪਟ ਉੱਥੋਂ ਰਵਾਨਾ ਹੋ ਜਾਂਦੇ ਹਨ ਤੇ ਬਾਕੀ ਦੀ ਸੰਗਤ ਦਾ ਜੱਥਾ ਵੀ ਉਸ ਫੌਜ ਦੇ ਰਸਤੇ ਤੋਂ ਪਿੱਛੇ हट ਕੇ ਵਾਪਸ ਘਰਾਂ ਨੂੰ ਤੁਰ ਜਾਂਦਾ ਹੈ ਇਹਨਾਂ ਪਿਛਲੇ ਕੁਝ ਕਿੰਟਾਂ ਵਿੱਚ ਜੋ ਕੁਝ ਵਾਪਰਿਆ ਸੀ ਇਹਦੇ ਬਾਰੇ ਤਾਂ ਕਿਸੇ ਨੇ ਸੋਚਿਆ ਵੀ ਨਹੀਂ ਸੀ ਮਾਤਾ ਭਾਗੌਰ ਜੀ ਫਰਮਾਏ ਕਿ ਵੀਰਾ ਇਹ ਤੂੰ ਕੀ ਕੀਤਾ ਯਾਦ ਕਰ ਆਪਾਂ ਘਰੋਂ ਕੀ ਆਏ ਸਾਂ ਹੁਣ ਆਪਾਂ ਕੀ ਮੂੰਹ ਲੈ ਕੇ ਪਿੰਡ ਵਿੱਚ ਵੜਾਂਗੇ ਲੋਕੀ ਤੁਹਾਨੂੰ ਲਾਣਤਾ ਪਾਉਣਗੇ ਹਜੇ ਤਾਂ ਦੁਨੀ ਚੰਦ ਦੇ ਪਗੋੜੇ ਹੋਣ ਦਾ ਦਾਗ ਵੀ ਮਾਜੇ ਦੇ ਮੱਥੇ ਤੋਂ ਨਹੀਂ ਲੱਥਿਆ ਤੇ ਤੁਸੀਂ ਇਹ ਨਵੀਂ ਹੀ ਲਾਣਤ ਆਪਣੇ ਗਲ ਪਾ ਲਈ ਇਸ ਤਰ੍ਹਾਂ ਮਾਤਾ ਭਾਗਕੌਰ ਜੀ ਨੇ ਖੂਬ ਖਰੀਆਂ-ਖਰੀਆਂ ਸੁਣਾ ਕੇ ਭਾਗ ਸਿੰਘ ਤੇ ਨਾਲਦਿਆਂ ਦੀ ਜ਼ਮੀਰ ਨੂੰ ਲਲਕਾਰਿਆ ਨਾ ਲਾਏ ਦੂਸਰੇ ਸਿੰਘ ਵੀ ਕਹਿਣ ਲੱਗੇ ਕਿ ਤੁਸੀਂ ਸਾਨੂੰ ਦੱਸੇ ਪੁੱਛੇ ਬਿਨਾ ਹੀ ਵਿਦਾਵਾ ਲਿਖ ਕੇ ਦੇ ਆਏ ਹੋ ਪਰ ਗਦਾਰ ਤਾਂ ਤੁਹਾਡੇ ਨਾਲ ਅਸੀਂ ਵੀ ਵੱਜਾਂਗੇ ਮਾਤਾ ਭਾਗਕੌਰ ਨੇ ਫੇਰ ਕਿਹਾ ਕਿ ਮੈਂ ਤਾਂ ਚੱਲੀ ਹਾਂ ਆਪਣੇ ਗੁਰੂ ਦੇ ਵੈਰੀਆਂ ਨਾਲ ਖੰਡਾ ਖੜਕੋਨ ਮੈਂ ਲਹਨਤਪਰਾ ਜੀਵਨ ਨਹੀਂ ਜੀ ਸਕਦੀ ਭਾਗ ਸਿੰਘ ਨੇ ਭਾਵੇਂ ਗੁੱਸੇ ਵਿੱਚ ਆ ਕੇ ਜੋ ਮਰਜ਼ੀ ਕਹਿਤਾ ਹੋਵੇ ਪਰ ਅੰਦਰੋਂ ਤਾਂ ਉਹ ਵੀ ਗੁਰੂ ਨਾਲ ਜੁੜਿਆ ਹੋਇਆ ਸੀ ਤੇ ਜਦੋਂ ਮਾਤਾ ਭਾਗੌਰ ਜੀ ਤੇ ਨਾਲਦਿਆਂ ਨੇ ਉਸ ਨੂੰ ਵੰਗਾ ਰਿਆ ਤਾਂ ਕੁਝ ਪਲਾਂ ਲਈ ਭਟਕਿਆ ਉਹਦਾ ਜਮੀਰ ਇੱਕ ਵਾਰ ਫੇਰ ਜਾਗ ਗਿਆ ਖੂਨ ਉਬਾਲੇ ਖਾਨ ਲੱਗ ਪਿਆ ਇਸ ਤੋਂ ਬਾਅਦ ਇਹ ਸਿੰਘ ਮਾਤਾ ਭਾਗੌਰ ਜੀ ਦੀ ਅਗਵਾਈ ਵਿੱਚ ਵਾਪਸ ਉਸੇ ਸਥਾਨ ਵੱਲ ਮੁੜ ਗਏ ਉੱਥੋਂ ਥੋੜਾ ਜਿਹਾ ਅੱਗੇ ਜਦੋਂ ਇਹ ਜਿੱਤਾਂ ਖਦਰਾਨੇ ਦੀ ਢਾਬ ਲੱਗੇ ਪਹੁੰਚਿਆ ਢਾਬ ਸ਼ਬਦ ਮੀਂਹ ਦਾ ਪਾਣੀ ਇਕੱਠਾ ਕਰਨ ਵਾਲੇ ਤਲਾਬ ਨੂੰ ਕਿਹਾ ਜਾਂਦਾ ਹੈ ਜਦੋਂ ਇੱਥੇ ਪਹੁੰਚੇ ਤਾਂ ਵੇਖਦੇ ਕਿ ਦੁਸ਼ਮਣ ਬੜੀ ਤੇਜ਼ੀ ਨਾਲ ਵੱਧ ਆ ਰਿਹਾ ਹੈ ਪਰ ਗੁਰੂ ਸਾਹਿਬ ਤਾਂ ਹਜੇ ਥੋੜੀ ਦੂਰ ਮਸਾ ਉੱਚੀ ਟਿੱਬੀ ਤੱਕ ਹੀ ਪਹੁੰਚੇ ਹਨ ਖਦਰਾਨੇ ਦੀ ਢਾਬ ਸੁੱਕੀ ਹੋਈ ਸੀ ਤੇ ਉੱਥੇ ਚਾਰੇ ਪਾਸੇ ਉੱਚੀਆਂ ਉੱਚੀਆਂ ਝਾੜੀਆਂ ਸਨ ਸਿੰਘਾਂ ਨੇ ਉੱਥੇ ਹੀ ਮੋਰਚਾ ਲਾ ਲਿਆ ਤੇ ਝਾੜੀਆਂ ਦੇ ਉੱਤੇ ਆਪਣੇ ਕਮਰ ਕੱਸੇ ਤੇ ਚਾਦਰਾਂ ਪਾ ਦਿੱਤੀਆਂ ਤਾਂ ਜੋ ਲੱਗੇ ਕਿ ਸਿੰਘਾਂ ਦੀ ਗਿਣਤੀ ਬਹੁਤ ਜ਼ਿਆਦਾ ਹੈ। ਉਹਨਾਂ ਨੇ ਇੱਥੇ ਆਪਣੇ ਤੰਬੂ ਗੱਡ ਕੇ ਪਣਾ ਲਾਇਆ ਹੋਇਆ ਹੈ। ਮੁਗਲ ਫੌਜਾਂ ਦੇ ਉੱਥੇ ਪਹੁੰਚਦੇ ਹੀ ਸਿੰਘਾਂ ਨੇ ਹਮਲਾ ਕਰ ਦਿੱਤਾ ਤੇ ਬੜੀ ਹੀ ਕਮਾਸਾਨ ਜੰਗ ਹੋਈ। ਸਿੰਘ ਬੜੀ ਹੀ ਵਧੀਆ ਪਲਾਨਿੰਗ ਤੇ ਬੜੀ ਹੀ ਬਹਾਦਰੀ ਨਾਲ ਲੜਦੇ ਰਹੇ। ਉਹਨਾਂ ਦੀ ਮਦਦ ਕਰਨ ਲਈ ਗੁਰੂ ਸਾਹਿਬ ਨੇ ਵੀ ਉੱਚੀ ਟਿੱਬੀ ਤੋਂ ਸਿੰਘਾਂ ਦਾ ਇੱਕ ਜੱਥਾ ਭੇਜਿਆ ਤੇ ਆਪ ਵੀ ਟਿੱਬੀ ਤੋਂ ਦੁਸ਼ਮਣਾਂ ਤੇ ਤੀਰ ਵਰਹਾਉਂਦੇ ਰਹੇ। ਸ਼ਾਮ ਤੱਕ ਦੁਸ਼ਮਣਾਂ ਦੀ ਅੱਧੀ ਫੌਜ ਨੂੰ ਸੌਤ ਦਿੱਤਾ ਗਿਆ। ਮਈ ਦਾ ਮਹੀਨਾ ਅਤਿ ਅਰਮੀ ਦੇ ਦੈਂਸਨ ਲੜਦੇ ਲੜਦੇ ਸ਼ਾਮ ਤੱਕ ਮੁਗਲ ਫੌਜਾਂ ਦਾ ਪਿਆਸ ਨਾਲ ਬੁਰਾ ਹਾਲ ਹੋ ਚੁੱਕਿਆ ਸੀ ਮੁਗਲ ਜਰਨੈਲ ਆਪਣੇ ਨਾਲ ਇਲਾਕੇ ਦੇ ਚੌਧਰੀ ਕਪੂਰੇ ਨੂੰ ਲਿਆਏ ਸਨ ਉਹਨਾਂ ਨੇ ਕਪੂਰੇ ਨੂੰ ਪੁੱਛਿਆ ਕਿ ਪਾਣੀ ਦਾ ਸਰੋਤ ਇਤੋਂ ਕਿੰਨੀ ਦੂਰ ਹੈ ਇਹ ਕਪੂਰਾ ਚੌਧਰੀ ਗੁਰੂਕਰ ਦਾ ਸ਼ਰਦਾਲੂ ਸੀ ਭਾਵੇਂ ਇਲਾਕੇ ਦਾ ਚੌਧਰੀ ਹੋਣ ਕਰਕੇ ਉਸ ਨੂੰ ਹਕੂਮਤ ਦੇ ਨਾਲ ਤੁਰਨਾ ਪੈ ਰਿਹਾ ਸੀ ਜਰਨੈਲ ਨੂੰ ਗਲਤ ਜਾਣਕਾਰੀ ਦਿੰਦਿਆਂ ਉਹ ਦੱਸਦਾ ਹੈ ਕਿ ਅੱਗੇ ਤਰੋਂਗੇ ਤਾਂ ਪਾਣੀ ਠੀਕ ਹੋਤੇ ਹੈ ਤੇ ਪਿੱਛੇ ਵਾਪਸ ਆਉਂਗੇ ਤਾਂ 10 ਕੋਤੇ ਇਸ ਲਈ ਫਿਰ ਪਿਆਸ ਨਾਲ ਮਰ ਰਹੀ ਮੁਗਲ ਫੌਜ ਨੇ ਵਾਪਸ ਹਟਣ ਦਾ ਫੈਸਲਾ ਕੀਤਾ ਜੰਗ ਖਤਮ ਹੋਣ ਤੋਂ ਬਾਅਦ ਗੁਰੂ ਸਾਹਿਬ ਟਿੱਬੀ ਤੋਂ ਉੱਤਰ ਕੇ ਸਿੰਘਾਂ ਦੇ ਕੋਲ ਪਹੁੰਚੇ ਤੇ ਇੱਕ ਇੱਕ ਕਰਕੇ ਸਾਰੇ ਸ਼ਹੀਦ ਹੋਏ ਸਿੰਘਾਂ ਦੀਆਂ ਦੇਹਾਂ ਕੋਲ ਗਏ ਤੇ ਪ੍ਰੇਮ ਸਤਿਕਾਰ ਨਾਲ ਉਹਨਾਂ ਦੇ ਮੱਥੇ ਤੇ ਹੱਥ ਫੇਰਦਿਆਂ ਕਿਸੇ ਨੂੰ ਆਪਣਾ 5000 ਜਹਾਰੀ ਤੇ ਕਿਸੇ ਨੂੰ 10000 ਜਰਨੈਲ ਹੋਣ ਦਾ ਖਿਤਾਬ ਦੇ ਕੇ ਨਿਵਾਜਿਆ ਜੰਗੇ ਮੈਦਾਨ ਵਿੱਚ ਜ਼ਖਮੀ ਪਏ ਭਾਈ ਮਾਹ ਸਿੰਘ ਦੇ ਸਵਾਸ ਹਜੇ ਚੱਲ ਰਹੇ ਸਨ ਗੁਰੂ ਸਾਹਿਬ ਨੇ ਭਾਈ ਮਾਹ ਸਿੰਘ ਦੇ ਸੀਸ ਨੂੰ ਆਪਣੀ ਝੋਲੀ ਵਿੱਚ ਰੱਖ ਕੇ ਆਪਣੇ ਹਜ਼ੂਰੀਏ ਨਾਲ ਉਹਨਾਂ ਦੇ ਮੱਥਾ ਪਹੁੰਚਦੇ ਹੋਏ ਫਰਮਾਉਂਦੇ ਹਨ ਕਿ ਬੋਲੋ ਮਾਹ ਸਿੰਘ ਜੀ ਮੰਗ ਲਓ ਕੀ ਗਣਾ ਹੈ ਤੁਹਾਡੀ ਜੋ ਵੀ ਇੱਛਾ ਹੈ ਅਸੀਂ ਪੂਰੀ ਕਰਾਂਗੇ ਭਾਈ ਮਾਨ ਸਿੰਘ ਜੀ ਨੇ ਉਹ ਵਿਦਾਵੇ ਵਾਲਾ ਪੱਤਰ ਪਾੜ ਦੇਣ ਦੀ ਬੇਨਤੀ ਕੀਤੀ ਗੁਰੂ ਸਾਹਿਬ ਜੀ ਨੇ ਤੁਰੰਤ ਕਮਰ ਕੱਸੇ ਚ ਉਹ ਵਿਦਾਵੇ ਵਾਲਾ ਪੱਤਰ ਕੱਢ ਕੇ ਫਾੜ ਦਿੱਤਾ ਉਸ ਸਮੇ ਗੁਰੂ ਸਾਹਿਬ ਨੇ ਇਨ੍ਹਾਂ ਸਿੰਘਾਂ ਨੂੰ ਮੁਕਤੇ ਕਹਿ ਕੇ ਨਵਾਜਿਆ ਗੁਰੂ ਸਾਹਿਬ ਫਰਮਾਏ ਕਿ ਜਿੱਥੇ ਮੇਰੇ ਪੰਜ ਪਿਆਰਿਆਂ ਨੂੰ ਮੇਰੇ ਚਾਰ ਸਹਿਬਜ਼ਾਦਿਆਂ ਨੂੰ ਯਾਦ ਕੀਤਾ ਜਾਊਗਾ ਉੱਥੇ ਇਨ੍ਹਾਂ ਮੁਕਤਿਆਂ ਦਾ ਨਾਮ ਵੀ ਜ਼ਰੂਰ ਲਿਆ ਜਾਊਗਾ ਤੇ ਗੁਰੂ ਸਾਹਿਬ ਦੇ ਹੁਕਮਾਂ ਸਦਕਾ ਅਰਦਾਸ ਦੇ ਰੂਪ ਵਿੱਚ ਰਹਿਂਦੀ ਦੁਨੀਆਂ ਤੱਕ ਇਹ ਰੀਤ ਐਦਾਂ ਹੀ ਚੱਲੂਗੀ ਜਿੱਥੇ ਗੁਰੂ ਸਾਹਿਬ ਨੇ ਇਹ ਵਿਦਾਵਾ ਪਾੜਿਆ ਉੱਥੇ ਗੁਰਦੁਆਰਾ ਟੁੱਟੀ ਗੰਢੀ ਸਾਹਿਬ ਸशोਭਤ ਹੈ ਜਿੱਥੋਂ ਉੱਚੀ ਡੱਬੀ ਤੋਂ ਗੁਰੂ ਸਾਹਿਬ ਨੇ ਤੀਰ ਵਰਾਏ ਉੱਥੇ ਗੁਰਦੁਆਰਾ ਟਿੱਬੀ ਸਾਹਿਬ ਜਿੱਥੇ ਇਨ੍ਹਾਂ ਸ਼ਹੀਦਾਂ ਦੇ ਸੰਸਕਾਰ ਕੀਤੇ ਗਏ ਉੱਥੇ ਗੁਰਦੁਆਰਾ ਸ਼ਹੀਦਗੰਜ ਸਾਹਿਬ ਤੇ ਜਿੱਥੇ ਖਦਰਾਨੇ ਦੀ ਟਾਪ ਤੇ ਜੰਗ ਹੋਈ उथे गुरुद्वारा मुक्तर साहब सुशोभित है ये चारे स्थान एक दूजे बिल्कुल नेड़े नेड़े हैं मुकतर साहब की जंग हो इक्की विसाख यानी कि मई की अत दर्मी ਤੇ ਜਿਵੇਂ ਕਿ ਜੰਗ ਦੇ ਸਮੇਂ ਸੀ ਉਸ ਮੌਸਮ ਵਿੱਚ ਕਦਰਾਨੇ ਦੀ ਟਾਬ ਹਰ ਸਾਲ ਸੁੱਕੀ ਹੀ ਰਹਿੰਦੀ ਸੀ ਦੂਜਾ ਪੁਰਾਣੇ ਸਮੇਂ ਵਿੱਚ ਅੰਧਵਿਸ਼ਵਾਸ ਦਾ ਬੋਲਬਾਲਾ ਸੀ ਲੋਕ ਮਕਰ ਸਕ੍ਰਾਂਤੀ ਤੇ ਪ੍ਰਯਾਗ ਤੇ ਹਰਦਵਾਰ ਆਦੀ ਥਾਵਾਂ ਤੇ ਜਾ ਕੇ ਸਨਾਨ ਕਰਨ ਤੇ ਕਰਮ ਕਾਂਡਾਂ ਵਿੱਚ ਉਲਝੇ ਹੋਏ ਸਨ ਇਸ ਲਈ ਫਿਰ ਕੌਮ ਦੇ ਸੂਝਵਾਨ ਵਿਦਵਾਨਾਂ ਨੇ ਦੋਵਾਂ ਟੀਚਿਆਂ ਨੂੰ ਮਿਥਦੇ ਹੋਏ ਇਹਨਾਂ 40 ਮੁਕਤੀਆਂ ਦੀ ਯਾਦ ਵਿੱਚ ਸ਼ਹੀਦੀ ਜੋੜ ਮੇਲਾ ਠੀਕ ਮਕਰ ਸਕ੍ਰਾਂਤੀ ਦੇ ਦਿਨ ਮੱਗੀ ਦੇ ਰੂਪ ਵਿੱਚ ਮਨਾਉਣ ਦਾ ਨਿਸ਼ਚੈ ਕੀਤਾ ਮੈਂ ਹਰ ਵੀਡੀਓ ਦੇ ਵਿੱਚ ਵਰਤੇ ਗਏ ਸਰੋਤਾਂ ਦੇ ਨਾਮ ਜ਼ਰੂਰ ਸਾਂਝੇ ਕਰਦਾ ਹਾਂ ਪਰ ਮੈਨੂੰ ਪੱਕਾ ਯਕੀਨ ਹੈ ਕਿ ਪੁੱਠੇ ਸਿੱਧੇ ਕਮੈਂਟ ਕਰਨ ਵਾਲੇ ਵੀਰਾਂ 'ਚੋ ਕਿਸੇ ਨੇ ਇਹਨਾਂ 'ਚੋ ਇੱਕ ਕਿਤਾਬ ਵੀ ਖੋਲਣ ਦੀ ਖੇਚਲ ਨਹੀਂ ਕੀਤੀ ਹੋਊਗੀ ਫੇਰ ਭਾਵੇਂ ਇਹਨਾਂ 'ਚੋ ਅੱਧੋਂ ਜ਼ਿਆਦਾ ਦੀਆਂ ਪੀਡੀਐਫ ਆਨਲਾਈਨ ਹੀ ਪਈਆਂ ਹੁੰਦੀਆਂ ਹਨ ਜਿਵੇਂ ਕਿ ਆ ਪਾਲਤ ਪੁੱਤਰ ਅਜੀਤ ਸਿੰਘ ਵਾਲਾ ਵੀਡੀਓ ਬਾਕਾਇਦਾ ਇੱਕ ਇੱਕ ਪੇਜ ਨੰਬਰ ਮੈਂਸ਼ਨ ਕੀਤਾ ਹੋਇਆ ਹੈ ਮੈਂ ਇਹ ਗੱਲ ਦਾਅਵੇ ਨਾਲ ਕਹਿ ਸਕਦਾ ਹਾਂ ਕਿ ਮਾਤਾ ਸੁੰਦਰੀ ਜੀ ਤੇ ਲਿਖੀ ਇੱਕ ਕਿਤਾਬ ਵੀ ਇਹੋ ਜਿਹੀ ਨਹੀਂ ਹੋਣੀ ਜਿਦੇ ਵਿੱਚ ਸਪਾਲਤ ਪੁੱਤਰ ਅਜੀਤ ਸਿੰਘ ਦਾ ਜ਼ਿਕਰ ਨਾ ਹੋਵੇ ਕਿਉਂਕਿ ਇਹ ਮਾਤਾ ਜੀ ਦੇ ਜੀਵਨ ਦੀ ਐਨੀ ਵੱਡੀ ਤੇ ਸੱਚੀ ਘਟਨਾ ਹੈ ਜਿੱਤੋਂ ਬਿਨਾ ਉਹਨਾਂ ਦੀ ਜੀਵਨੀ ਪੂਰੀ ਹੋ ਹੀ ਨਹੀਂ ਸਕਦੀ ਮੇਰੀ ਕੋਈ ਗੱਲ ਨਹੀਂ ਪਰ ਘੱਟੋ ਘੱਟ ਬਿਨਾ ਸਿਰ ਪੈਰ ਦੀਆਂ ਗੱਲਾਂ ਕਰਕੇ ਇਸ ਤਰ੍ਹਾਂ ਗੁਰ ਇਤਿਹਾਸ ਨੂੰ ਨਿੰਦਿਆ ਨਾ ਕਰੀਏ ਸੋ ਇਸ ਵੀਡੀਓ ਵਿੱਚ ਕਿਤਾਬਾਂ ਦੇ ਨਾਲ ਮੈਂ ਦੋ ਵੀਡੀਓ ਦੇ ਸਰੋਤ ਵੀ ਤੁਹਾਡੇ ਨਾਲ ਸਾਂਝੇ ਕਰ ਰਿਹਾ ਹਾਂ ਪਹਿਲਾ ਵੀਡੀਓ ਹੈ ਚੋਟੀ ਦੇ ਸਿੱਖ ਇਤਿਹਾਸਕਾਰਾਂ ਚੋਂ ਇੱਕ ਡਾਕਟਰ ਸੁਖਪ੍ਰੀਤ ਸਿੰਘ ਉਦੋਕੇ ਜੀ ਦਾ ਤੇ ਦੂਸਰਾ ਵੀਡੀਓ ਹੈ ਪੰਥ ਰਤਨ ਕਥਾਵਚਕ ਗਿਆਨੀ ਪਿੰਦਰਪਾਲ ਸਿੰਘ ਜੀ ਦਾ ਦੋਨਾਂ ਦੇ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਵਿੱਚ ਮਿਲ ਜਾਣਗੇ ਵੀਡੀਓ ਦੇ ਐਂਡ ਵਿੱਚ ਇੱਕ ਵਾਰ ਫੇਰ ਮੈਂ ਉਹੀ ਗੱਲ ਦੁਹਰਾਉਂਗਾ ਕਿ ਮੈਂ ਕਿਸੇ ਵੀ ਇਤਿਹਾਸ ਨੂੰ ਗਲਤੀਆਂ ਸਹੀ ਸਾਬਤ ਕਰਨ ਦੀ ਕੋਸ਼ਿਸ਼ ਨਹੀਂ ਕਰ ਰਿਹਾ ਸਾਡੀ ਕੌਮ ਦੇ ਇਤਿਹਾਸ ਵਿੱਚ ਜੋ ਨਵੀਂ ਸਕਾਰਾਤਮਕ ਖੋਜ ਹੋਈ ਹੈ ਸਿਰਫ ਤੁਹਾਨੂੰ ਉਹਦੇ ਨਾਲ ਜਾਣੂ ਕਰਵਾ ਰਿਹਾ ਹਾਂ ਤੇ ਇਹ ਸਾਡੀ ਕੌਮ ਦੀ ਬੜੀ ਵੱਡੀ ਤਰਸਦੀ ਹੈ ਕਿ ਹਜੇ ਤੱਕ ਐਸਜੀਪੀਸੀ ਨੇ ਇਦਾਂ ਦੀ ਕਿਸੇ ਵੀ ਸੰਸਥਾ ਦਾ ਗਠਨ ਨਹੀਂ ਕੀਤਾ ਜੋ ਸਾਰੇ ਕੌਮ ਦੇ ਬਿਹਾਫ ਤੇ ਇਸ ਗੱਲ ਦਾ ਫੈਸਲਾ ਕਰ ਸਕੇ ਸੋ ਅੰਤ ਵਿੱਚ ਇਹ ਫੈਸਲਾ ਤੁਹਾਡੇ ਆਪਣੇ ਹੱਥ ਵਿੱਚ ਹੈ ਕਿ ਤੁਸੀਂ ਇਸ ਨਵੀਨਤਮ ਖੋਜ ਨੂੰ ਸਹੀ ਮੰਨਣਾ ਹੈ ਇਹ ਤੁਹਾਨੂੰ ਲੱਗਦਾ ਹੈ ਕਿ ਪਹਿਲਾ ਵਾਲਾ ਇਤਿਹਾਸਕ ਸਹੀ ਹੈ ਆਪਣੇ ਵਿਚਾਰ ਕਮੈਂਟ ਵਿੱਚ ਸਾਂਝੇ ਜ਼ਰੂਰ ਕਰਨਾ ਬਾਕੀ ਦੀ ਚਰਚਾ ਉੱਥੇ ਹੀ ਕਰਾਂਗੇ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਕੇ ਅੱਗੇ ਸ਼ੇਅਰ ਜ਼ਰੂਰ ਕਰਨਾ ਤੇ ਸਿੱਕੇ ਇਤਿਹਾਸ ਨਾਲ ਜੁੜੇ ਇਸ ਤਰ੍ਹਾਂ ਦੇ ਵੀਡੀਓਜ਼ ਵੇਖਣ ਲਈ ਸਕਸੈਸਦਾਰਾ ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਦੇਣਾ ਤੇ ਹਮੇਸ਼ਾ ਦੀ ਤਰ੍ਹਾਂ ਜਾਣ ਤੋਂ ਪਹਿਲਾਂ ਕਮੈਂਟ ਬਾਕਸ ਵਿੱਚ ਵਾਹਿਗੁਰਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਵਾ ਦਿਓ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ